ਬਸ ਫਿਰ ਇਹ ਮੈਨੂੰ ਕਹਿੰਦੇ ਭਾਈ ਡਿਜ਼ਾਈਨ ਕੱਢੋ, ਮੈਂ ਕਿਹਾ ਡਿਜ਼ਾਈਨ ਮੈਥੋਂ ਤਾਂ ਨਿਕਲ।
ਮੰਮੀ ਥੱਕ ਜਾਂਦੀ ਜਦੋਂ ਕਹਿੰਦੀ ਮਿੱਟੀ ਲਾਉਣ ਵਾਲੀ ਪਈ, ਆਹ ਕਰਨ ਵਾਲਾ। ਮੈਂ ਮੰਮੀ ਤੂੰ ਪਾਸੇ, ਹਮ ਕਰੇਂਗੇ।
ਮੈਂ ਚਿੱਪਦਾ ਹੈ।
ਮੈਂ ਚਿੱਪਦਾ।
ਹਾਂ।
ਫੱਟੇ ਦੀਆਂ ਕੰਧਾਂ ਹੁੰਦੀਆਂ, ਸਾਰੀਆਂ ਚਿੱਪ ਦਿੰਦਾ।
ਅੱਛਾ।
ਇਹਨੂੰ ਇਸ ਤਰ੍ਹਾਂ ਕਰੋ, ਨਹੀਂ ਕਰੋ। ਮੈਂ ਤੈਨੂੰ ਇਹ ਥੋੜਾ ਜਿਹਾ ਮੋੜ ਪਾ ਦੋ ਤੇ ਚੰਨ ਬਣ ਗਿਆ। ਆ ਲੈ।
ਆ ਲਓ ਜੀ, ਚੰਨ ਲਾਤਾ। ਸਾਡੇ ਘਰੇ ਚੰਨ ਉੱਤਰ ਆਇਆ ਅੱਜ।
ਪਹਿਲਾਂ ਬੁੜੀਆਂ ਬਹੁਤ ਚੁੱਲ੍ਹੇ ਸ਼ਿੰਗਾਰ ਕੇ ਰੱਖਦੀਆਂ ਸੀ ਤੇ ਘਰਾਂ 'ਚ ਬਰਕਤ ਵੀ ਹੁੰਦੀ ਸੀ। ਹੈਂ, ਅੱਜ ਕੱਲ੍ਹ ਬੁੜੀਆਂ ਨੂੰ ਪਤਾ ਹੀ ਨਹੀਂ।
ਕਿਉਂ ਨਹੀਂ ਲਾਉਂਦੀਆਂ ਗੀਆਂ? ਮੈਂ ਸਵਾਰ ਕੇ ਨਹੀਂ ਰੱਖਦੀ ਇਹਨੂੰ, ਹੈਂ? ਹਾਂਜੀ ਗਾਈਜ਼, ਆਪਾਂ ਮਿੱਟੀ ਲਾਤੀ ਹੈ ਪਾਣੀ ਵਾਲੀ ਮੱਟੀ ਨੂੰ, ਤੰਦੂਰ ਨੂੰ ਤੇ ਚੁੱਲ੍ਹੇ ਨੂੰ, ਕਿਉਂਕਿ ਇਸ ਵਾਰੀ ਨਾ ਮੈਂ ਚੁੱਲ੍ਹੇ ਤੇ ਇਸ ਤਰੀਕੇ ਉਹ ਬਣਾਈ ਹੈ, ਘੇਰਾ ਜਿਹਾ ਬਣਾਤਾ, ਸਵਾਹ ਸਵੂਹ ਕੱਢਦੇ ਨੇ ਦਰਸ਼ਕੋ ਤੇ ਬਾਹਰ ਡੁੱਲਣ ਲੱਗ ਜਾਂਦੀ ਆ। ਹਾਂਜੀ ਦਰਸ਼ਕੋ, ਇਸ ਤਰੀਕੇ ਆਪਾਂ ਮਿੱਟੀ ਵਧੀਆ ਲਾਤੀ ਹੈ ਇਸ ਵਾਰੀ, ਕਿਉਂਕਿ ਇਸ ਵਾਰੀ ਨਾ ਮੈਂ ਮਿੱਟੀ ਕੈਕਲ ਲਾਈ ਹੈ। ਪਹਿਲਾਂ ਮੈਂ ਆਪਣਾ ਗੋਹਾ ਤੇ ਰੀਣ ਲਾਤੀ ਸੀਗੀ ਤੇ ਨਾ ਖਰਾਬ ਜੇ ਹੋ ਗਈ ਸੀ ਮਿੱਟੀ, ਉੱਪਣ ਜੇ ਗਈ ਸੀ, ਕਿਉਂਕਿ ਗੋਹੇ ਨਾਲ ਤਾਂ ਰੇਹ ਬਣ ਜਾਂਦੀ ਹੈ। ਤੇ ਇਸ ਵਾਰੀ ਭਾਈ ਮੈਂ ਕੈਕਲ ਮਿੱਟੀ ਲਾਈ ਹੈ, ਕਾਲੀ ਤੇ ਰੀਣ। ਹਾਂ।
ਦੀਵਾਲੀ ਤੇ ਉਹ ਮੈਂ ਬਣਾਉਂਗੀ ਉਹ ਬ੍ਰੈਡ ਜੇ।
Okay, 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 okay. ਆ ਦੇਖੋ ਭਾਈ, ਅਸੀਂ ਕੱਲ ਜੈਮ ਲਿਆਂਦੀ ਸੀਗੀ, ਦੇਖੋ, ਤੇ ਆ ਅਸੀਂ ਬ੍ਰੈਡ ਲਿਆਂਦੇ ਸੀ ਤੇ ਮਰੋੜ ਕੇ ਰੱਖੇਂਗੇ ਤਾਂ ਟੁੱਟਣਗੇ।
ਅਭੀ ਤੁਹਾਨੂੰ ਪਾ ਦਾਂਗੇ ਨਾ।
ਅਸੀਂ ਭਾਈ ਰੋਟੀ ਨਹੀਂ ਖਾਣੀ ਤੇ ਅਸੀਂ ਰੋਟੀ ਦਿੱਤੀ ਹੈ ਛੱਡ, ਤੇ ਅਸੀਂ ਆ ਕੀ ਕਹਿੰਦੇ ਹੁੰਦੇ ਆ ਨਾਸ਼ਤੇ ਦੇ ਵਿੱਚ ਬ੍ਰੇਕਫਾਸਟ।
ਜੈਮ।
ਗੁੜੀਆ ਦਾ ਸੈਂਡਵਿਚ ਹੈ ਜਿਹੜਾ ਰੈਡੀ ਆ। ਹੁਣ ਮੈਂ ਮੇਰਾ ਸੈਂਡਵਿਚ ਰੈਡੀ ਕਰਦੀ ਹਾਂ।
ਮੈਂ ਤਾਂ ਕਰਦਾ।
ਵਧੀਆ।
ਸਕੂਲ ਚ ਲੈ ਕੇ ਜਾਂਦੇ ਸੀ ਨਾ ਪਹਿਲਾਂ। ਤੇ
ਪਹਿਲਾਂ ਅਸੀਂ ਬੱਚਿਆਂ ਨੂੰ ਭੇਜਦੇ ਹੁੰਦੇ ਸੀ ਦਰਸ਼ਕੋ, ਤੇ ਹੁਣ ਅਸੀਂ ਆਪ
ਸਕੂਲ ਚ ਤਾਂ ਸਾਡੀ ਵਾਰੀ ਨਹੀਂ ਆਉਣ ਦਿੰਦੇ, ਟਿਫਨ ਖੋਲਦੇ ਸੀ ਪਹਿਲਾਂ ਹੀ ਸਾਰੇ ਚੱਕ ਲੈਂਦੇ ਸੀ। ਹਾਂ, ਪਤਾ ਹੀ ਹੈ ਵੀ ਉਹਦੀ ਮੰਮੀ ਨੇ ਉਹੀ ਕਰ ਲਿਆ ਹੋਣਾ।
ਅੱਛਾ। ਦਰਸ਼ਕੋ, ਤੁਸੀਂ ਵੀ ਖਾਣਾ ਤਾਂ ਆ ਜਾਓ ਜੀ। ਆਪਾਂ ਹੁਣ ਖਾ ਰਹੇ ਹਾਂ। ਮੈਨੂੰ ਨਾ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ, 10 ਵੱਜ ਗਏ ਘੱਟੋ ਘੱਟ। ਤੇ
ਇਹਦੇ ਨਾਲ ਮਰ ਜੂਗੀ ਭੁੱਖ।
ਪਾਣੀ ਦੇ ਦਿਓ। ਠੀਕ ਹੈ ਦਰਸ਼ਕੋ, ਆਪਾਂ ਨਾਸ਼ਤਾ ਵੀ ਕਰ ਲਿਆ। ਹੁਣ ਅਸੀਂ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਉਹ ਨਿਬੇੜ ਦਿਆਂਗੇ।